ਨਾ Rekha ਨਾ Madhuri, ਇਸ Actress ਨੇ ਲਈ ਸੀ ਸਭ ਤੋਂ ਪਹਿਲਾਂ 1 ਕਰੋੜ ਰੁਪਏ ਵਰਗੀ ਵੱਡੀ ਫੀਸ। ਸਲਮਾਨ ਖਾਨ ਨੂੰ ਵੀ ਲੱਗਦਾ ਸੀ ਇਸ Actress ਦੇ ਕੋਲੋਂ ਡਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਉਸ Actress ਦੇ ਬਾਰੇ ਜਿਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਜੋ ਸੀਗਾ 1 ਕਰੋੜ ਰੁਪਏ ਵਰਗੀ ਵੱਡੀ ਰਕਮ ਜੋ ਆਪਣੀ ਫਿਲਮ ਦੇ ਲਈ ਗਈ ਸੀ। ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਐਕਟਰ Actress 5 ਤੋਂ 10 ਕਰੋੜ ਰੁਪਏ ਲੈਂਦੇ ਆ, ਜੋ ਕਿ ਆਮ ਜਿਹੀ ਗੱਲ ਹੋ ਚੁੱਕੀ ਹੈ। ਪਰ ਪਹਿਲੇ ਸਮੇਂ ਦੇ ਵਿੱਚ ਅਜਿਹਾ ਨਹੀਂ ਹੁੰਦਾ ਸੀ। ਪਹਿਲੇ ਸਮੇਂ ਦੇ ਵਿੱਚ Actress ਨੂੰ ਬਹੁਤ ਘੱਟ ਫੀਸ ਮਿਲਦੀ ਹੁੰਦੀ ਸੀ, ਐਕਟਰ ਨੂੰ ਉਹਨਾਂ ਤੋਂ ਜ਼ਿਆਦਾ ਫੀਸ ਮਿਲਦੀ ਸੀ। ਹਾਲਾਂਕਿ ਅੱਜ ਵੀ ਅਜਿਹਾ ਚੱਲਦਾ ਹੈ, ਪਰ ਪਹਿਲੇ ਸਮੇਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸਲਮਾਨ ਖਾਨ ਨੂੰ ਵੀ ਇਸ Actress ਦੇ ਕੋਲੋਂ ਡਰ ਲੱਗਦਾ ਸੀਗਾ, ਕਿਉਂਕਿ ਇਸ Actress ਦੇ ਵੱਲੋਂ ਬੈਕ ਟੂ ਬੈਕ ਹਿੱਟ ਫਿਲਮਾਂ ਜੋ ਸੀਗੀਆਂ ਬਾਲੀਵੁੱਡ ਇੰਡਸਟਰੀ ਨੂੰ ਦਿੱਤੀਆਂ ਗਈਆਂ ਸੀ। ਇਸ ਤੋਂ ਇਲਾਵਾ ਇਹਨਾਂ ਦੇ ਵੱਲੋਂ ਸਾਊਥ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਖੂਬਸੂਰਤੀ ਦਾ, ਇਹਨਾਂ ਦੀਆਂ ਅੱਖਾਂ ਦਾ ਹਰ ਕੋਈ ਦੀਵਾਨਾ ਸੀ। ਦੱਸ ਦਈਏ ਕਿ ਇਹਨਾਂ ਦੇ ਵੱਲੋਂ ਬਹੁਤ ਸਾਰੀਆਂ ਹਿੱਟ ਫਿਲਮਾਂ ਜੋ ਸੀਗੀਆਂ ਦਿੱਤੀਆਂ ਗਈਆਂ ਸੀ, ਜਿਸ ਦੇ ਕਰਕੇ ਅੱਜ ਵੀ ਇਹਨਾਂ ਨੂੰ ਹਰ ਕੋਈ ਜੋ ਆ ਬਹੁਤ ਜ਼ਿਆਦਾ ਪਸੰਦ ਕਰਦਾ ਹੈ। ਦੱਸ ਦਈਏ ਕਿ 1 ਕਰੋੜ ਰੁਪਏ ਦੀ ਫੀਸ ਲੈਣ ਵਾਲੀ ਪਹਿਲੀ Actress ਕੋਈ ਹੋਰ ਨਹੀਂ ਬਲਕਿ shridevi ਸੀ। ਉਹਨਾਂ ਨੇ ਦਹਾਕਿਆਂ ਤੱਕ ਬਾਲੀਵੁੱਡ ਦੇ ਵਿੱਚ ਆਪਣੀ ਭੂਮਿਕਾ ਨਿਭਾਈ। ਉਹਨਾਂ ਨੇ ਫਿਲਮ ਮੇਕਰਸ ਅੱਗੇ ਖੁੱਲ੍ਹ ਕੇ ਆਪਣੀਆਂ ਮੰਗਾਂ ਜ਼ਾਹਰ ਕੀਤੀਆਂ। ਅਜਿਹੀਆਂ ਕਈ ਫਿਲਮਾਂ ਹਨ ਜਿਨ੍ਹਾਂ 'ਚ ਮੇਕਰ shridevi ਨੂੰ ਕਾਸਟ ਕਰਨਾ ਚਾਹੁੰਦੇ ਸਨ, ਪਰ ਘੱਟ ਬਜਟ ਕਾਰਨ ਇਹ ਕੰਮ ਨਹੀਂ ਹੋ ਸਕਿਆ। shridevi ਦੀ ਪਹਿਲੀ ਫਿਲਮ 1979 'ਚ ਰਿਲੀਜ਼ ਹੋਈ ਸੀ। ਇਹ ਫਿਲਮ ਕੁਝ ਖਾਸ ਕਮਾਲ ਨਹੀਂ ਕਰ ਪਾਈ, ਪਰ 1983 'ਚ ਰਿਲੀਜ਼ ਹੋਈ ਫਿਲਮ ਹਿੰਮਤ ਵਾਲਾ ਨੂੰ ਦੇਖ ਕੇ ਲੋਕ ਉਹਨਾਂ ਦੇ ਦੀਵਾਨੇ ਹੋ ਗਏ ਸਨ। ਇਸ ਤੋਂ ਬਾਅਦ ਬੈਕ ਟੂ ਬੈਕ ਸੁਪਰਹਿੱਟ ਫਿਲਮਾਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਇੱਕ ਸਮਾਂ ਅਜਿਹਾ ਵੀ ਸੀ ਜਦੋਂ ਪ੍ਰਸ਼ੰਸਕ shridevi ਦੀ ਫਿਲਮ ਬਾਰੇ ਬਿਨਾਂ ਜਾਣਨ ਹੀ ਦੇਖਣ ਚਲੇ ਜਾਂਦੇ ਸਨ। ਜਦੋਂ ਅਦਾਕਾਰਾ ਨੂੰ 1 ਕਰੋੜ ਰੁਪਏ ਦੀ ਫੀਸ ਮਿਲੀ ਤਾਂ ਕਈ ਸਿਤਾਰੇ ਉਹਨਾਂ ਤੋਂ ਇਨਸਿਕਿਉਰ ਹੋਣ ਲੱਗ ਪਏ ਸੀ। ਦੱਸ ਦਈਏ ਕਿ ਇੱਕ ਨਿਊਜ਼ ਚੈਨਲ ਦੀ ਰਿਪੋਰਟਸ ਅਕੋਰਡਿੰਗ ਸਲਮਾਨ ਖਾਨ ਨੇ ਆਪਣੇ ਇੱਕ ਪੁਰਾਣੇ ਇੰਟਰਵਿਊ 'ਚ ਦੱਸਿਆ ਸੀ, ਉਹ Actress ਨਾਲ ਕੰਮ ਕਰਨ ਤੋਂ ਇਨਕਾਰ ਕਰਦੇ ਸਨ। ਉਹਨਾਂ ਨੂੰ ਲੱਗਦਾ ਸੀ ਕਿ shridevi ਦਾ ਕੰਮ ਉਹਨਾਂ ਤੇ ਹਾਵੀ ਹੋ ਜਾਵੇਗਾ। Actress ਨੇ ਜੁਦਾਈ ਅਤੇ ਮਿਸਟਰ ਇੰਡੀਆ ਵਰਗੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਜੋ ਅੱਜ ਦੇ ਸਮੇਂ ਦੇ ਵਿੱਚ ਵੀ ਵੇਖੀਆਂ ਜਾਂਦੀਆਂ ਨੇ। ਅਦਾਕਾਰਾ 3 ਬੰਗਲੇ ਅਤੇ 7 ਕਾਰਾਂ ਦੀ ਮਾਲਕਣ ਸੀ। ਉਸ ਕੋਲ ਸਭ ਕੁਝ ਸੀ। ਮੁੰਬਈ 'ਚ ਕਰੋੜਾਂ ਦੇ ਬੰਗਲੇ ਦੇ ਨਾਲ ਨਾਲ ਅਦਾਕਾਰਾ ਦਾ ਚੇਨਈ ਦੇ ਵਿੱਚ ਘਰ ਸੀ। shridevi ਦੀ ਮੌਤ ਸਾਲ 2018 ਦੇ ਵਿੱਚ ਹੋਈ ਸੀ। 54 ਸਾਲ ਦੀ ਉਮਰ ਦੇ ਵਿੱਚ Actress ਨੇ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਸੀ। ਉਸ ਸਮੇਂ ਉਹਨਾਂ ਦੀ ਕੁੱਲ ਜਾਇਦਾਦ 300 ਕਰੋੜ ਦੇ ਨੇੜੇ ਤੇੜੇ ਸੀ। shridevi ਤੋਂ ਬਾਅਦ ਉਹਨਾਂ ਦੀਆਂ ਦੋ ਬੇਟੀਆਂ ਨੇ ਵੀ ਐਕਟਿੰਗ ਦੀ ਦੁਨੀਆ ਦੇ ਵਿੱਚ ਐਂਟਰੀ ਲਈ। ਜਾਨਵੀ ਅਤੇ ਖੁਸ਼ੀ ਕਈ ਪ੍ਰੋਜੈਕਟਸ ਦੇ ਉੱਤੇ ਕੰਮ ਕਰ ਰਹੀ ਹੈ ਔਰ ਦੋਨੋਂ ਭੈਣਾਂ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਫੇਮਸ ਵੀ ਨੇ।